ਆ ਖੜੇ ਆ 50 ਝੋਟੇ, ਕੋਈ ਭਿੜਨ ਵਾਲਾ ਕੰਮ ਨਹੀਂ।
ਬਿੱਲਾ 2 ਹੈ ਵੀਰੇ।
ਬਿੱਲਾ 2।
ਹਾਂ, ਇਹ ਜਿਹੜਾ ਬਿੱਲਾ ਨੇਤਰ ਆ, ਉਹਦਾ ਇਹ ਡਾਇਰੈਕਟ ਦਾ ਬੱਚਾ ਇਹ।
ਠੀਕ ਹੈ। ਹਾਂਜੀ ਬਾਈ ਜੀ, karamvir breeding farm ਤੇ ਬਾਈ ਬਲਜਿੰਦਰ ਡਾਕਟਰ ਨਾਲ ਆਏ ਆ ਦਰਾਜ ਵਾਲੇ ਨਾਲ। ਦਰਾਜ ਵਾਲੇ ਬਾਈ ਦਾ ਜਿਹੜਾ ਪਿੰਡ ਆ ਦੋਸਤੋ, ਤਪਾ ਮੰਡੀ ਦੇ ਬਿਲਕੁਲ ਕੋਲੇ, ਜ਼ਿਲ੍ਹਾ ਦੋਸਤੋ ਬਰਨਾਲਾ। ਬਾਈ ਕੋਲੇ ਲਗਭਗ ਕਿੰਨੇ ਬੁੱਲ ਆ ਮੋਹਰਾ ਨਸਲ ਤੇ ਨੀਲੀ ਰਾਵੀ ਦੇ ਸਾਰੇ ਬੁੱਲ ਆ ਵੀਰ ਕੋਲੇ। ਸੀਮਨ ਆਲ ਪੰਜਾਬ ਚ ਬਾਈ ਦੇ ਕੋਲੋਂ ਹੀ ਮਿਲ ਜਾਂਦੇ ਆ। ਬਾਕੀ ਆਪਾਂ ਡਾਕਟਰ ਨਾਲ ਗੱਲਬਾਤ ਕਰਦੇ ਆ, ਕਿਹੜੀ ਕਿਹੜੀ ਨਸਲ ਦੇ ਕਿੰਨੇ ਬੁੱਲ ਆ, ਕੀ ਉਹਨਾਂ ਦੀਆਂ ਮਾਵਾਂ ਦਾ ਰਿਕਾਰਡ ਆ। ਹੋਰ ਬਲਜਿੰਦਰ, ਕੀ ਹਾਲ ਆ ਵੀਰੇ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ। ਆਪਣੇ ਕੋਲੇ ਬਲਜਿੰਦਰ ਕਿੰਨੇ?
ਕੋਲ ਚਾਰ ਬੁੱਲ ਨੇ ਵੀਰੇ।
ਚਾਰ ਬੁੱਲ।
ਹਾਂ।
ਇੱਕ ਤਾਂ ਨੀਲੀ ਰਾਵੀ ਤੋਂ ਗੱਲ ਕਰਦੇ ਆ ਜਿਹੜਾ ਹੁਣ ਮੌਕੇ ਤੇ ਆ ਵੀਰੇ।
ਇਹ ਹੈਗਾ ਬਿੱਲਾ 2 ਹੈ ਵੀਰੇ।
ਬਿੱਲਾ 2।
ਹਾਂ, ਇਹ ਜਿਹੜਾ ਬਿੱਲਾ ਨੇਤਰ ਆ, ਉਹਦਾ ਇਹ ਡਾਇਰੈਕਟ ਦਾ ਬੱਚਾ ਇਹ।
ਠੀਕ ਹੈ।
ਬਲਕਰਨੇ ਦੇ ਘਰੋਂ ਆਇਆ ਇਹ, ਜੋ ਕਿ ਘਮਿਆਰੇ ਵਾਲਾ।
ਠੀਕ ਹੈ। ਘਮਿਆਰੇ ਵਾਲਾ। ਇਹਦੀ ਮਾਂ ਦਾ ਵੀਰੇ ਕਿੰਨਾ ਕੁ ਰਿਕਾਰਡ ਆ?
ਮਾਂ ਦਾ ਰਿਕਾਰਡ ਹੈਗਾ ਵੀਰੇ 20 ਕਿਲੋ ਇਹਦਾ।
ਅੱਛਾ।
ਤੇ ਇਹਦੀ ਮਾਂ ਚਾਰ ਮੇਲਿਆਂ 'ਚ ਗਈ ਵੀ ਆ। ਚਾਰਾਂ ਮੇਲਿਆਂ 'ਚ ਦੂਜਾ ਨੰਬਰ ਉਹਨੇ ਪ੍ਰਾਪਤ ਕੀਤਾ, ਐਵੇਂ ਕਹਦੀ ਆਪਾਂ ਫਸਟ ਕਰਿਆ, ਦੂਜਾ ਨੰਬਰ ਹੀ ਪ੍ਰਾਪਤ ਕਰਿਆ ਉਹਨੇ।
ਠੀਕ ਆ, ਠੀਕ ਹੈ। ਬਾਕੀ ਆਪਣੇ ਕੋਲੇ ਬਲਜਿੰਦਰ ਹੋਰ ਕਿਹੜੇ ਕਿਹੜੇ ਬੁੱਲ ਆ?
ਇੱਕ ਆਪਣੇ ਕੋਲੇ ਬਾਹੂਬਲੀ ਹੋ ਗਿਆ, ਇੱਕ ਹੈਗਾ ਆਪਣਾ ਤਾਜ ਹੋ ਗਿਆ, ਇੱਕ ਬਾਗੀ ਹੋ ਗਿਆ। ਅਮਿਤ ਢਾਂਡੇ ਵਾਲੀ ਮੱਝ ਦਾ ਬਾਗੀ ਆ।
ਠੀਕ ਆ, ਠੀਕ ਆ। ਵੀ ਮੋਰਾ ਨਸਲ ਦੇ ਵੀ ਸੀਮਨ ਆਲ ਪੰਜਾਬ ਚ ਡਿਲੀਵਰ ਦੇ ਦਿੰਦੇ ਹੋ?
ਹਾਂਜੀ ਹਾਂਜੀ।
ਜੇ ਤੇਰੇ ਪਿੰਡ ਤੋਂ ਕਿਸੇ ਨੇ 100 ਕਿਲੋਮੀਟਰ ਤੱਕ AI ਵੀ ਕਰਿਆ ਹੁੰਦੇ ਹੋ?
ਹਾਂਜੀ।
ਹਨਾ, ਜੇ ਕਈ ਵਾਰੀ ਹੁੰਦਾ ਹੀ ਆ ਕਿਸੇ ਨੂੰ ਬਰੀਡਿੰਗ ਦਾ ਸ਼ੌਂਕ ਵੀ ਸੁਧਾਰਨੀ ਚਾਹੁੰਦਾ ਕੋਈ, ਉਹੋ ਜੀ ਬਾਈ ਫੀਸ ਲੈ ਲੈਂਦਾ।
ਹਾਂਜੀ ਹਾਂਜੀ।
ਬਾਕੀ ਅੱਜ ਦੋਸਤੋ ਹਰਿਆਣੇ ਦੇ ਵਿੱਚ ਕਰਮਵੀਰ ਬਾਈ ਬਰੀਡਿੰਗ ਫਾਰਮ ਤੇ ਆਏ ਆ, ਉੱਥੇ ਬਾਈ ਦੇ ਇਹ ਬੁੱਲ ਆ। ਚਾਰ ਪੰਜ ਵੀਰ ਕਹਿੰਦਾ ਆਪਣੇ ਕੋਲੇ ਮੌਕੇ ਤੇ ਬੁੱਲ ਆ। ਬਾਕੀ ਆ ਵੀਰ ਹੋ ਰਿਹਾ ਸੰਗਰੂਰ ਏਰੀਏ ਦੇ। ਕਿਹੜਾ ਪਿੰਡ ਆ ਬਾਈ ਜੀ ਆਪਣਾ?
ਪਿੰਡ ਹਰੇੜੀ ਹੈ ਜੀ, ਜ਼ਿਲ੍ਹਾ ਸੰਗਰੂਰ।
ਠੀਕ ਆ, ਠੀਕ ਆ। ਆਪਣਾ ਵੀਰੇ ਸੀਮਨਾਂ ਦਾ ਉੱਥੇ ਸਪਲਾਈ ਦਾ ਕੰਮ ਕਰਦੇ?
ਹਾਂ ਵੀਰੇ ਸਿਰ।
ਠੀਕ ਆ, ਬਾਈ ਵਰਗਿਆਂ ਕੋਲੇ ਸਪਲਾਈ ਦਾ ਕੰਮ ਆ। ਇਹਨਾਂ ਕੋਲੇ ਵੀ ਆਪਣੇ ਚਾਰੇ ਬੁੱਲਾਂ ਦੇ ਸੀਮਨ ਮਿਲਣਗੇ। ਬਾਈ ਬਲਜਿੰਦਰ ਵਾਲੇ ਚਾਰੇ ਬੁੱਲਾਂ ਦਾ ਸੀਮਨ ਇਹਨਾਂ ਕੋਲੇ ਮਿਲੂ, ਹੋਰ ਵੀ ਮਿਲ ਜਾਣਗੇ ਜਿਹੜਾ ਤੁਹਾਨੂੰ ਰਿਕੁਆਇਰਮੈਂਟ ਹੋਊ ਨਾ ਬਾਈ, ਉਹ ਸੀਮਨ ਵੀ ਤੁਸੀਂ ਰੱਖਿਆ।
ਹਾਂ ਜੀ, ਹਾਂ, ਅਵੇਲੇਬਲ।
ਫਿਲਹਾਲ ਆ ਬਾਈ ਬਲਜਿੰਦਰ ਵਾਲੇ ਵੀ ਚਾਰੇ ਬੁੱਲ ਆ ਹਨਾ ਆਪਣੇ ਕੋਲੇ।
ਹਾਂ ਜੀ, ਹਾਂ।
ਠੀਕ ਆ, ਇੱਕ ਵਾਰੀ ਤੁਹਾਡਾ ਨੰਬਰ ਵੀ ਬੋਲ ਦਿਓ।
98786 38859।
ਇੱਕ ਵਾਰੀ ਕਿਹੜਾ ਆਪਣਾ?
ਪਿੰਡ ਹਰੇੜੀ, ਜ਼ਿਲ੍ਹਾ ਸੰਗਰੂਰ, ਨਾਲ ਹੀ ਹੈ ਸੰਗਰੂਰ ਦੇ ਬਾਅਦ।
ਠੀਕ ਠੀਕ ਹੈ ਜੀ, ਠੀਕ ਹੈ। ਬਾਕੀ ਦੋਸਤੋ ਆ ਬਾਈ ਬਲਜਿੰਦਰ ਵਾਲਾ ਬੁੱਲ ਦੇਖੋ, ਬਿੱਲਾ 2 ਬੁੱਲ।
ਇਹਦੀਆਂ ਦੁੱਧ ਤੇ ਵੀ ਆਉਣ ਲੱਗ ਗਈਆਂ ਝੋਟੀਆਂ ਹੁਣ।
ਦੁੱਧ ਤੇ ਕੁਆਲਿਟੀ ਚੈੱਕ ਕਰੋ। ਬਾਹਰ ਕੱਢ ਲਾ ਬਲਜਿੰਦਰ ਇਹਨੂੰ, ਉੱਥੇ ਗੇੜੇ ਦਵਾ ਦਿੰਦੇ ਆ। ਬਾਹਰ ਤੁਹਾਨੂੰ ਮੈਂ ਤੋਰ ਕੇ ਆ ਬਾਈ ਦੇ ਲਾ ਦੇ ਮੈਕ ਵੀਰੇ। ਆ ਕਹਿੰਦੇ ਆ ਨਾ ਜਿਹੜੇ ਕਹਿੰਦੇ ਆ ਦੋ ਕੱਟੇ ਘਰੇ ਹੋ ਜਾਣ ਸਾਲ ਸਾਲ ਦੇ ਤਾਂ ਆਪਣੇ ਤਾਂ ਭਿੜ ਕੇ ਕੇ ਮਾਰ ਦੇਣਗੇ। ਆ ਖੜੇ ਆ 50 ਝੋਟੇ, ਕੋਈ ਭਿੜਨ ਵਾਲਾ ਕੰਮ ਨਹੀਂ, ਕੰਟਰੋਲ 'ਚ ਰੱਖੇ ਹੋਏ ਆ ਬਰੀਡਿੰਗ ਫਾਰਮ ਤੇ। ਸੀਮਨ ਇੱਥੇ ਵੀਰੇ ਹਰਿਆਣੇ 'ਚ ਤਿਆਰ ਹੁੰਦੇ ਆ।
ਇੱਥੇ ਖੜਾ ਲੈਂਦੇ ਨਾ।
ਆ ਕਰੋ ਬਾਈ ਚੈੱਕ, ਇਹ ਨੀਲੀ ਰਾਵੀ ਦਾ ਬੁੱਲ ਹੈ।
ਸਾਰੇ ਪੰਜਾਬ 'ਚ ਸੀਮਨ ਉਪਲਬਧ ਆ। ਕਿਸੇ ਵੀ ਭਰਾ ਨੇ ਚੰਗੇ ਵਧੀਆ ਬਰੀਡ ਤੇ ਕੰਮ ਕਰਨਾ, ਸੋਹਣੇ ਟੀਕੇ ਭਰਾਉਣੇ ਆ ਤਾਂ ਬਾਈ ਬਲਜਿੰਦਰ ਨਾਲ ਕਰ ਲਿਓ ਸੰਪਰਕ। ਨੰਬਰ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਆਲ ਪੰਜਾਬ 'ਚ ਸਾਰੇ ਸੀਮਨ ਤੁਹਾਨੂੰ ਮਿਲ ਜਾਣਗੇ ਚੰਗੇ ਚੰਗੇ ਰਿਕਾਰਡ ਵਾਲਿਆਂ ਦੇ। ਆ ਲੈ ਕਰੋ ਚੈੱਕ ਦੋਸਤੋ, ਬਿੱਲਾ 2 ਆ ਦੋਸਤੋ, ਬਿੱਲਾ 2 ਵਾਕਈ ਬਿੱਲਾ, ਅੱਖਾਂ ਦੇਖੋ।
ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।